ਸੋਨੂੰ ਸੀਤੋ ਵਾਲੇ ਦੀ ਬੜੀ ਚੜ੍ਹਾਈ ਹੋਈ ਜਦੋਂ ਲਾਭ ਹੀਰੇ ਨਾਲ ਉਸ ਦਾ ਅਖਾੜਾ ਲੱਗਿਆ ਤੇ ਹੁਣ ਨਿਮਰਤ ਖਹਿਰਾ ਨੇ ਕਹਿ ਦਿੱਤਾ ਕਿ ਜਦੋਂ ਨਿਮਰਤ ਖਹਿਰਾ ਦਾ ਵਿਆਹ ਹੋਵੇਗਾ ਤਾਂ ਉਹ ਅਖਾੜਾ ਸੋਨੂੰ ਸੀਤੋ ਵਾਲੇ ਦਾ ਹੀ ਲਵਾਏਗੀ। ਦਰਅਸਲ ਇੱਕ ਇੰਟਰਵਿਊ ਵਿੱਚ ਨਿਮਰਤ ਖਹਿਰਾ ਨੂੰ ਪੁੱਛਿਆ ਜਾਂਦਾ ਕਿ ਤੁਹਾਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ ਕਿ ਤੁਸੀਂ ਸੀਤੋ ਵਾਲੇ ਦਾ ਅਖਾੜਾ ਲਵਾਓਗੇ, ਤਾਂ ਉਹ ਕਹਿੰਦੀ ਹੈ, ਹਾਂ, ਇਹ ਸੱਚ ਹੈ, ਉਹਦਾ ਹੀ ਅਖਾੜਾ ਲੱਗੇਗਾ। ਤੇ ਨਾਲ ਬੈਠਾ ਐਮੀ ਵਿਰਕ ਸੀਤੋ ਵਾਲੇ ਵਾਂਗ ਗਾਣਾ ਗਾ ਕੇ ਵਿਖਾਉਂਦਾ। ਭਾਵੇਂ ਨਿਮਰਤ ਖਹਿਰਾ ਨੇ ਇਹ ਗੱਲ ਮਜ਼ਾਕ ਵਿੱਚ ਕਹੀ, ਪਰ ਵੇਖ ਲਓ ਦੋਸਤੋ, ਸੋਨੂੰ ਸੀਤੋ ਵਾਲੇ ਦੀ ਕਿੰਨੀ ਚੜ੍ਹਾਈ ਹੈ। ਵੱਡੇ ਵੱਡੇ ਸਿੰਗਰਾਂ 'ਚ, ਵੱਡੇ ਵੱਡੇ ਐਕਟਰਾਂ 'ਚ ਤੇ ਨਵੀਆਂ ਫਿਲਮਾਂ 'ਚ ਵੀ ਸੋਨੂੰ ਸੀਤੋ ਵਾਲੇ ਦੀ ਗੱਲ ਹੋ ਰਹੀ ਹੈ। ਪਹਿਲਾਂ ਤਾਂ ਸੋਨੂੰ ਸੀਤੋ ਵਾਲੇ ਦਾ ਕੰਮ ਠੰਡਾ ਪੈ ਗਿਆ ਸੀ, ਪਰ ਜਦੋਂ ਦਾ ਇਸਨੇ ਲਾਭ ਹੀਰੇ ਨਾਲ ਅਖਾੜਾ ਲਾਇਆ, ਇਸ ਦੀ ਫਿਰ ਚੜ੍ਹਾਈ ਹੋ ਗਈ, ਫਿਰ ਇਸ ਦੇ ਚਰਚੇ ਹੋਣ ਲੱਗ ਗਏ। ਤੇ ਨਿਮਰਤ ਜਦੋਂ ਫੇਰ ਕਹਿੰਦੀ ਹੈ ਕਿ ਹਾਂ, ਸੱਚੀ ਲਵਾਵਾਂਗੇ, ਤਾਂ ਨਾਲ ਬੈਠਾ ਐਮੀ ਵਿਰਕ ਕਹਿੰਦਾ, ਮਜ਼ਾਕ ਨਾ ਕਰ। ਉਸਨੇ ਹਰ ਸਟੇਜ ਤੇ ਕਹਿਣ ਲੱਗ ਜਾਣਾ ਕਿ ਨਿਮਰਤ ਖਹਿਰਾ ਦੇ ਵਿਆਹ ਤੇ ਅਖਾੜਾ ਆਪਾਂ ਲਾਉਣਾ। ਵੇਖ ਸਕਦੇ ਹੋ ਦੋਸਤੋ, ਕਿਵੇਂ ਚੋਟੀ ਦੇ ਸਟਾਰਾਂ 'ਚ ਸੀਤੋ ਵਾਲੇ ਦੇ ਚਰਚੇ ਹੁੰਦੇ ਆ। ਬਾਕੀ ਤੁਹਾਡੀ ਕੀ ਰਾਏ ਆ, ਕਮੈਂਟ ਸੈਕਸ਼ਨ ਵਿੱਚ ਜਰੂਰ ਸਾਂਝੀ ਕਰਨਾ।